ਦੂਜੇ ਪਾਸੇ ਅਸੀਂ ਆਪਣੀ ਕੌਮ ਵੱਲ ਜਦੋਂ ਦੇਖਦੇ ਹਾਂ, ਅਸੀਂ ਆਪਣੇ ਲੀਡਰਾਂ ਵੱਲ ਵੇਖਦੇ ਹਾਂ ਤੇ ਵੇਖ ਕੇ ਸਾਨੂੰ ਰੋਣਾ ਆਉਂਦਾ ਹੈ। ਹੋਵੇ ਸਾਡੀ ਕੌਮ ਦਾ ਜਥੇਦਾਰ ਤੇ ਜਿੱਥੇ ਜਾਵੇ ਲੋਕ ਕਹਿਣ ਕੌਮ ਦਾ ਗੱਦਾਰ ਹੈ, ਜਿੱਥੇ ਜਾਵੇ ਲੋਕ ਆਪਣੇ ਪੈਰਾਂ ਤੋਂ ਜੁੱਤੀਆਂ ਲਾਹ ਲੈਣ, ਜਿੱਥੇ ਜਾਵੇ ਲੋਕ ਗਾਲਾਂ ਕੱਢਣ, ਜਿੱਥੇ ਜਾਵੇ ਲੋਕ ਮਾੜਾ ਬੋਲਣ, ਉਹ ਲੀਡਰ ਅਖਵਾਉਂਦਾ ਹੱਕਦਾਰ ਨਹੀਂ ਹੋ ਸਕਦਾ, ਉਹ ਜਥੇਦਾਰ ਬਣਦਾ ਹੱਕਦਾਰ ਨਹੀਂ ਹੋ ਸਕਦਾ। ਲੀਡਰ ਕੌਮ ਦਾ ਪਤਾ ਕਿੱਦਾਂ ਦਾ ਹੋਵੇ? ਜਿੱਥੇ ਜਾਓ ਲੋਕ ਸਲਾਮਾਂ ਕਰਨ, ਕਹਿਣ ਵੀ ਇਹੋ ਜਿਹਾ ਲੀਡਰ ਹੋਣਾ ਚਾਹੀਦਾ ਹੈ, ਇਹੋ ਜਿਹਾ ਕੋਈ ਆਗੂ ਹੋਣਾ ਚਾਹੀਦਾ ਹੈ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨ ਲੱਗਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛੋ, ਸੱਚਿਆ ਪਾਤਸ਼ਾਹ ਮਹਾਰਾਜ, ਲੀਡਰ ਕਿੱਦਾਂ ਦਾ ਹੋਵੇ, ਆਗੂ ਕਿੱਦਾਂ ਦਾ ਹੋਣਾ ਚਾਹੀਦਾ ਹੈ, ਜਥੇਦਾਰ ਕਿੱਦਾਂ ਦਾ ਹੋਣਾ ਚਾਹੀਦਾ ਹੈ, ਜਿਹਦੇ ਕੋਲੋਂ ਅਸੀਂ ਕੋਈ ਸਿੱਖਿਆ ਲੈ ਸਕੀਏ। ਤੇ ਬਾਪੂ ਨੇ ਸ਼ਬਦ ਪਤਾ ਕਿਹੜੇ ਉਚਾਰਨ ਕੀਤੇ? ਕਹਿਣ ਲੱਗੇ, ਕੂੜ ਬੋਲ ਮੁਰਦਾਰ ਖਾਏ। ਪਹਿਲਾਂ ਤਾਂ ਕਰਤੂਤਾਂ ਰੱਖੀਆਂ ਸਨਮੁਖ ਉਹਨਾਂ ਦੇ। ਕੂੜ ਬੋਲ ਮੁਰਦਾਰ ਖਾਏ, ਅਵਰੀ ਨੂੰ ਸਮਝਾਵਣ ਜਾਏ। ਕਹਿੰਦੇ ਜਿਹੜੇ ਆਪ ਮੂੰਹ ਦਾ ਝੂਠਾ ਹੋਵੇ, ਝੂਠ ਬੋਲ ਬੋਲ ਕੇ ਠੱਗੀਆਂ ਮਾਰ ਮਾਰ ਕੇ ਆਪਣਾ ਘਰ ਭਰੇ, ਮੁਰਦਾਰ ਖਾਏ, ਠੱਗੀ ਮਾਰੇ। ਕੂੜ ਬੋਲ ਮੁਰਦਾਰ ਖਾਏ, ਅਵਰੀ ਨੂੰ ਸਮਝਾਵਣ ਜਾਏ। ਆਪ ਸਿਰੇ ਦਾ ਹੋਵੇ ਝੂਠਾ ਤੇ ਲੋਕਾਂ ਨੂੰ ਸਮਝਾਉਣ ਵਾਸਤੇ ਧਰਮ ਦੀਆਂ ਗੱਲਾਂ ਕਰੇ, ਮੂੰਹ ਤੋਂ ਬੜੇ ਮਿੱਠੇ ਮਿੱਠੇ ਬੋਲ ਬੋਲੇ। ਤੇ ਬਾਪੂ ਕਹਿੰਦੇ ਨੇ, ਕੂੜ ਬੋਲ ਮੁਰਦਾਰ ਖਾਏ, ਅਵਰੀ ਨੂੰ ਸਮਝਾਵਣ ਜਾਏ, ਮੁੱਠਾ ਆਪ ਮੁਹਾਏ ਸਾਥੈ, ਨਾਨਕ ਐਸਾ ਆਗੂ ਜਾਪੈ। ਜਿਹੜਾ ਆਪ ਵਿਕਾਰਾਂ ਦੀ ਮਾਰ ਖਾ ਰਿਹਾ ਹੋਵੇ, ਜਿਹਦੇ ਵਿੱਚ ਆਪ ਕੋਈ ਗੁਣ ਮੌਜੂਦ ਨਾ ਹੋਵੇ, ਜਿਹਦੇ ਵਿੱਚ ਆਪ ਚੰਗੀ ਅਕਲ ਨਾ ਹੋਵੇ, ਜਿਹਦੇ ਵਿੱਚ ਆਪ ਕੋਈ ਵੀ ਚੰਗਾ ਗੁਣ ਨਾ ਹੋਵੇ, ਐਸਾ ਇਨਸਾਨ ਆਤਮਿਕ ਤੌਰ ਤੇ ਆਪ ਠੱਗਿਆ ਜਾ ਰਿਹਾ ਹੋਵੇ, ਤੇ ਬਾਪੂ ਕਹਿੰਦੇ ਜਿੰਨੇ ਮਰਜ਼ੀ ਉਹ ਪਰਦੇ ਪਾ ਕੇ ਰੱਖੇ, ਇੱਕ ਨਾ ਇੱਕ ਦਿਨ ਉਹਦਾ ਪਰਦਾ ਚੁੱਕਿਆ ਜਾਂਦਾ ਹੈ, ਉਹਦਾ ਪਾਜ ਉਘੜ ਆਉਂਦਾ ਹੈ, ਉਹਦਾ ਪਖੰਡ ਲੋਕਾਂ ਦੇ ਸਨਮੁਖ ਆ ਜਾਂਦਾ ਹੈ। ਲੰਮਾ ਟਾਈਮ ਉਹ ਬੰਦਾ ਲੋਕਾਂ ਦਾ ਆਗੂ ਬਣਿਆ ਨਹੀਂ ਰਹਿ ਸਕਦਾ। ਪਹਿਲਾ ਪ੍ਰਮਾਣ। ਤੁਸੀਂ ਅੰਨ੍ਹਿਆਂ ਆਗੂਆਂ, ਅੰਨ੍ਹਿਆਂ ਲੀਡਰਾਂ ਪਿੱਛੇ ਜਾਂਦੇ ਕਿਉਂ? ਲੋੜ ਕੀ ਹੈ? ਦੇਖੋ, ਯਾਦ ਰੱਖਿਓ, ਜੇਬ ਚੋਂ ਜਿਹੜੀ ਚੀਜ਼ ਨਿਕਲੇਗੀ ਨਾ, ਉਹ ਜੇਬ ਦੀ ਬਣੇਗੀ। ਜਿਹੜੇ ਆਗੂ ਨਿਕਲਦੇ, ਇੱਕ ਰਾਜਨੀਤਿਕ ਜਿਹੜਾ ਚੰਡੀਗੜ੍ਹ ਬੈਠਾ ਹੈ, ਉਹਦੀ ਕੋਠੀ ਚੋਂ, ਉਹਦੀਆਂ ਜੇਬਾਂ ਚੋਂ ਜਿਹੜੇ ਰਾਤੋਂ ਰਾਤ ਹੀ ਬਣ ਜਾਂਦੇ ਨੇ। ਤੇ ਜੇਬ ਚੋਂ ਨਿਕਲਿਆ ਹੋਇਆ ਲੀਡਰ, ਜੇਬ ਚੋਂ ਨਿਕਲਿਆ ਹੋਇਆ ਆਗੂ ਜੇਬ ਦੀਆਂ ਸੋਚੇਗਾ। ਯਾਦ ਰੱਖੋ, ਕੌਮ ਦਾ ਉਹ ਕਦੇ ਨਹੀਂ ਸੋਚੇਗਾ। ਤੁਸੀਂ ਆਪ ਖਿਆਲ ਮਾਰ ਕੇ ਵੇਖ ਲਓ, ਜਿਹੜੇ ਬੰਦੇ ਨੇ ਪੰਜਾਬ ਦੀ ਰੇਤ ਖਾ ਲਈ ਪਲੇਟਾਂ 'ਚ ਪਾ ਪਾ ਕੇ, ਜਿਹੜਾ ਬੰਦਾ ਪੰਜਾਬ ਦਾ ਸੀਮਿੰਟ ਖਾ ਗਿਆ, ਜਿਹੜੇ ਬੰਦੇ ਨੇ ਪੰਜਾਬ ਦੀਆਂ ਲੜਕੀਆਂ ਨੂੰ ਸਮੈਕ ਤੇ ਲਾ ਦਿੱਤਾ, ਪੰਜਾਬ ਦੇ ਗੱਭਰੂਆਂ ਨੂੰ ਸਮੈਕ ਤੇ ਲਾ ਦਿੱਤਾ, ਚਿੱਟਾ ਪੀਣ ਤੇ ਜਿਹੜੇ ਬੰਦੇ ਨੇ ਮਜਬੂਰ ਕਰ ਦਿੱਤਾ, ਜਿਹੜੇ ਬੰਦੇ ਦੀ ਵਜ੍ਹਾ ਤੇ ਕਰਕੇ ਘਰ ਘਰ 'ਚ ਰੋਣਾ ਪਿਆ, ਕਦੇ ਪੰਜਾਬ ਦੇ ਪਿੰਡਾਂ 'ਚ ਜਾ ਕੇ ਵੇਖੋ, ਜਿਸ ਬੰਦੇ ਦੀ ਵਜ੍ਹਾ ਤੇ ਕਰਕੇ ਘਰ ਘਰ 'ਚ ਸਮੈਕ, ਭੁੱਕੀ, ਅਫੀਮ ਵਿਕਦਾ ਹੈ, ਜਿਹੜੇ ਬੰਦੇ ਦੀ ਵਜ੍ਹਾ ਤੇ ਕਰਕੇ ਪੰਜਾਬ ਕੰਗਾਲ ਹੋ ਗਿਆ, ਉਸ ਬੰਦੇ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਦੋਂ ਕੋਈ ਰੁਤਬਾ ਦਵੇ ਤੇ ਇਹ ਹੋਣਾ ਚਾਹੀਦਾ ਸੀ ਕੌਮ ਦਾ ਗੱਦਾਰ, ਤੇ ਰੁਤਬਾ ਇਹ ਦਿੱਤਾ ਗਿਆ ਫਖਰੇ ਕੌਮ।
ਕਾਹਦਾ ਫਖਰ? ਇਹ ਫਖਰ ਕਰੀਏ ਵੀ ਬੀਬੀ ਭਾਗੋ ਵਰਗੀਆਂ ਬੀਬੀਆਂ ਜਿਸ ਕੌਮ ਵਿੱਚ ਪੈਦਾ ਹੁੰਦੀਆਂ ਸੀ, ਹੁਣ ਤੁਸੀਂ ਵੇਖੋ ਉਸ ਕੌਮ ਦੀਆਂ ਲੜਕੀਆਂ ਸਮੈਕ ਪੀ ਰਹੀਆਂ ਨੇ। ਇਹ ਫਖਰ ਕਰੀਏ ਜਾਂ ਇਹ ਫਖਰ ਕਰੀਏ ਉਸ ਬੰਦੇ ਨੇ ਪੂਰੀ ਕੌਮ ਨੂੰ ਬ੍ਰਾਹਮਣਵਾਦ ਦੇ ਖਾਤੇ 'ਚ ਸੁੱਟ ਦਿੱਤਾ ਹੈ, ਜਾਂ ਇਹ ਫਖਰ ਕਰੀਏ ਉਹ ਬੰਦਾ RSS ਦਾ ਇੱਕ ਏਜੰਟ ਹੈ, ਜਾਂ ਇਹ ਫਖਰ ਕਰੀਏ ਉਸ ਬੰਦੇ ਨੇ ਕੌਮ ਨੂੰ ਬਰਬਾਦੀ ਦੇ ਕੰਢੇ ਉੱਤੇ ਖੜਾ ਕਰ ਦਿੱਤਾ ਹੈ। ਕਹਿੰਦੇ ਇਦਾਂ ਦਾ ਸਾਨੂੰ ਲੀਡਰ ਨਹੀਂ ਚਾਹੀਦਾ, ਕਿਉਂਕਿ ਜਦੋਂ ਅਸੀਂ ਪਾਵਨ ਬਾਣੀ ਪੜ੍ਹਦੇ ਨਾ ਬਾਪੂ ਦੀ, ਅਸੀਂ ਤਾਂ ਆਪਣੀਆਂ ਕਈ ਕਈ ਵਾਰ ਗੱਲਾਂ ਕਰਦੇ ਹਾਂ ਤੇ ਸਾਨੂੰ ਕਈ ਵਾਰ ਆਪ ਨੂੰ ਝਾਕਾ ਜਿਹਾ ਆ ਜਾਂਦਾ ਵੀ ਚਲੋ ਕੀ ਗੱਲ ਕਰਨੀ ਹੈ, ਛੱਡ ਦਿਓ। ਪਰ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਤੇ ਸਤਿਗੁਰੂ ਨੇ ਕਿਤੇ ਵੀ ਕਿਸੇ ਨੂੰ ਬਖਸ਼ਿਆ ਨਹੀਂ। ਜਦੋਂ ਗੱਲ ਕਹੀ, ਸੱਚ ਕਹੀ। ਤੁਸੀਂ ਭਾਈ ਲਾਲੋ ਦਾ ਨਾਮ ਸੁਣਿਆ ਤੇ ਲਾਲੋ ਨੂੰ ਸੰਬੋਧਨ ਕਰਕੇ ਬਾਪੂ ਨੇ ਇੱਕ ਸ਼ਬਦ ਉਚਾਰਨ ਕੀਤਾ, ਬੜਾ ਫੇਮਸ ਹੈ, ਧਿਆਨ ਨਾਲ ਉਹਦੇ ਪਹਿਰੇ ਪੜ੍ਹਿਓ, ਤੁਹਾਨੂੰ ਸਮਝ ਆਵੇਗੀ। ਬਾਪੂ ਨੇ ਕੀ ਕਿਹਾ? ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ।